ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਗੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਫਾਇਦਾ ਹੋ ਜੇ। ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਸੱਜਣੋ, ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ, ਫਿਰੋਜ਼ਪੁਰੀਆਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਪਿੰਡ ਫਿਰੋਜ਼ਪੁਰੀਆਂ ਨੇ ਅੱਜ ਤਿੰਨ ਵਹਿੜਾਂ ਤੇ ਇੱਕ ਪਲੂਣ ਝੋਟੀ ਲੈਣ ਦੀ ਆ, ਜਾਣਕਾਰੀ ਲੈ ਕੇ ਦਿੰਦੇ ਆ। ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੋ ਚੈਨਲ ਦੇ ਨਾਲ ਜੁੜੇ ਆ। ਠੀਕ ਆ ਜੀ, ਬੜਾ ਪਿਆਰ ਸਹਿਯੋਗ ਕਰਦੇ, ਧੰਨਵਾਦ ਕਰਦੇ ਸਾਰਿਆਂ ਦਾ। ਇਸੇ ਤਰ੍ਹਾਂ ਹੀ ਜੁੜੇ ਰਹੋ ਤੇ ਦੱਬ ਕੇ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ, ਗਰੀਬ ਗੁਰਬਾ ਕੋਈ ਆਪਣਾ ਪਸ਼ੂ ਦੀ ਜਿਹੜੀ ਆ ਚੰਗੀ ਰਿਸਪੌਂਸ ਮਿਲੇ ਉਹਨਾਂ ਨੂੰ। ਜਾਇਜ਼ ਤੋਂ ਜਾਇਜ਼ ਭਾਅ ਤੁਹਾਨੂੰ ਹਰ ਵੀਡੀਓ ਦੇ ਵਿੱਚ ਵਿਖਾਈ ਦੇ ਆ, ਕਿਉਂਕਿ ਘੱਟ ਤੋਂ ਘੱਟ ਜਾਇਜ਼ ਤੋਂ ਜਾਇਜ਼ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਆਪਣਾ ਪਰਿਵਾਰ ਹੈ ਸੰਧੂ ਬੱਦਰਪੁਰੀਆ, ਕੋਈ ਕਿਸੇ ਨੂੰ ਪਰੇਸ਼ਾਨੀ ਨਾ ਆਵੇ, ਜਿਹੜੀ ਕੋਈ ਆਪਣੀ ਬੜੇ ਪਿਆਰ ਨਾਲ ਖਰੀਦਦਾਰੀ ਕਰ ਸਕੇ। ਤੇ ਤੁਹਾਡਾ ਵੀ ਫਰਜ਼ ਬਣਦਾ, ਕਿਉਂਕਿ ਜੇ ਸਾਡਾ ਫਰਜ਼ ਬਣਦਾ ਅਸੀਂ ਆਪਣਾ ਨਿਭਾਉਂਦੇ, ਤੁਸੀਂ ਵੀ ਆਪਣਾ ਫਰਜ਼ ਨਿਭਾਇਆ ਕਰੋ। ਸਾਡੇ ਨਾਲ ਇਕਜੁੱਟ ਹੋ ਕੇ ਜਿਹੜੀ ਇਹ ਵੱਧ ਤੋਂ ਵੱਧ ਗਾਂਹ ਸ਼ੇਅਰ ਕਰਿਆ ਕਰੋ, ਕਿਉਂਕਿ ਕਰੋਗੇ ਤੇ ਕੋਈ ਖਰੀਦਦਾਰੀ ਕਰੂਗਾ ਤੇ ਫੇਰ ਹੀ ਆ ਜੀ। ਬਾਕੀ ਕਰਦੇ ਹਾਂ ਬਾਈ ਕਾਲੇ ਨਾਲ ਗੱਲ ਤੇ ਆਪਣੇ ਪਿਆਰੇ ਵੀਰ ਨਾਲ ਪੁੱਛਦੇ ਹਾਂ ਅੱਜ ਦੇ ਭਾਅ ਭੱਤੇ। ਤੇ ਆਜੋ ਬਾਈ ਜੀ ਸਾਹਮਣੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਜੀ,
ਆ ਵਧੀਆ ਵਧੀਆ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ, ਕਿਰਪਾ ਹੈ।
ਹਾਂਜੀ।
ਤੇ ਲਾਈ ਬੈਠੇ ਰੌਣਕਾਂ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਪਹਿਲਾਂ ਨਾਮ ਐਡਰੈਸ ਨੋਟ ਕਰੀਏ।
ਹਾਂਜੀ,
ਦੱਸ
ਨਾਮ ਜੀ?
ਕੇਵਲ ਸਿੰਘ।
ਵਾਹ ਜੀ ਵਾਹ, ਪਿਓ ਆਂਦਾ ਕਿ ਪੁੱਤ ਨੂੰ ਦੱਸ ਤੇ ਪੁੱਤ ਆਂਦਾ ਪਿਓ ਨੂੰ ਦੱਸ। ਨਾ ਤੇ ਵ- ਵੈਸੇ ਜੇ ਸਤਿਕਾਰਯੋਗ ਪਿਓ ਦਾ ਹੀ ਚੱਲਣਾ ਚਾਹੀਦਾ ਹੈ, ਹਨਾ। ਤੇ ਚਲੋ ਸਾਡੀ ਤੇ ਸਤਿਗੁਰ ਨੇ ਕਿਰਪਾ ਕੀਤੀ, ਅਸੀਂ ਤੇ ਗਾਂਹ ਨਾਮ ਬਣਾਉਣੀ ਆ।
ਆਹੋ ਜੀ। ਹਾਂਜੀ।
ਤੇ ਚਲੋ ਜਿੰਨਾ ਚਿਰ ਨਾਲ ਪਿਓ ਆ ਨਾ ਰੱਬ ਵਰਗਾ, ਤੇ ਠੀਕ ਆ, ਪਿਓ ਦੇ ਸਿਰ ਤੇ ਜਿਹੜੀਆਂ ਮੌਜਾਂ ਮਾਣ ਲਗੇ ਨਾ, ਉਹ ਨਹੀਂ ਬਾਅਦ ਚ ਸਮੇਂ ਮਿਲਦੇ। ਮਾਂ ਪਿਓ ਦੇ ਸਿਰ ਤੇ ਛਾਵਾਂ ਜਿਹੜੀਆਂ ਮਿਲਦੀਆਂ ਹੈ, ਤੇ ਸਤਿਕਾਰ ਜਿੰਨਾ ਵੀ ਸੱਜਣੋਂ ਮਾਂ ਪਿਓ ਦਾ ਕਰ ਲਗੇ, ਇਹ ਅਨਮੋਲ ਖਜ਼ਾਨੇ ਆ। ਜੇ ਇੱਕ ਵਾਰ ਜ਼ਿੰਦਗੀ ਦੇ ਵਿੱਚ ਚੱਲ ਜੀਏ ਨਾ, ਉਹਨੇ ਆ ਮਾਂ ਪਿਓ ਜਿਉਂਦਿਆਂ ਗਲ ਬੱਕੜੀ ਪਾਈਏ ਤੇ ਮਗਰੋਂ ਮੇਲ ਵਿਛੜਿਆਂ ਦੇ ਰੱਬ ਨਾ ਕਰਾਵੇ। ਠੀਕ ਆ, ਜਿਹੜੇ ਪਹਿਲੋਂ ਮੇਲ ਹੁੰਦੇ ਮਾਂ ਪਿਓ ਦੇ ਸਿਰ ਤੇ ਛਾਵਾਂ ਕਰ ਲਈਦੀਆਂ, ਮੌਜਾਂ ਲੈਂਦੀ ਦੀਆਂ ਨਾ, ਉਹ ਬਾਅਦ ਚ ਕਦੇ ਉਹ ਦਿਨ ਨਹੀਂ ਮੁੜ ਕੇ ਆਉਂਦੇ, ਮੁੜ ਕੇ ਯਾਦ ਕਰੀਦਾ ਏ। ਠੀਕ ਆ, ਮਾਂ ਪਿਓ ਨੂੰ ਜਿਉਂਦਿਆਂ ਨੂੰ ਕਦਰ ਕਰੀਏ, ਘੁੱਟ ਘੁੱਟ ਜੱਫੀਆਂ ਪਾਈਏ, ਕਿਉਂਕਿ ਮਾਂ ਪਿਓ ਆਪਦਾ ਏ। ਆਪਦੇ ਮਾਂ ਪਿਓ ਨੂੰ ਪਿਆਰ ਕਰਨਾ, ਸਤਿਕਾਰ ਕਰਨਾ ਕੋਈ ਗੁਨਾਹ ਨਹੀਂ ਆ। ਤੇ ਜਦੋਂ ਮਗਰੋਂ ਤੁਰ ਜਾਂਦਾ ਨਾ, ਉਦੋਂ ਫਿਰ ਮਗਰੋਂ ਪਛਤਾਵਾ ਕਾਹਦਾ ਏ।
ਠੀਕ ਆ ਜੀ, ਇਹ ਜ਼ਰੂਰੀ ਗੱਲਾਂ ਨੋਟ ਕਰਿਆ ਕਰੋ। ਜਿੰਨਾ ਵੀ ਸਤਿਕਾਰ ਹੋਵੇ ਮਾਂ ਪਿਓ ਦਾ ਜ਼ਰੂਰੀ ਆ। ਜੰਮਿਆ ਏ, ਪਾਲਿਆ ਏ, ਠੀਕ ਆ, ਵੱਡਾ ਕੀਤਾ ਏ, ਇੱਥੋਂ ਤਿੱਕਰ ਲਿਆਂਦਾ ਏ, ਉਹਨਾਂ ਦੀਆਂ ਦੁਆਵਾਂ ਦੇ ਨਾਲ। ਮਾਂ ਤੇ ਰੱਬ ਦਾ ਦੂਜਾ ਨਾਂ, ਕਿਉਂਕਿ ਪਰਮੇਸ਼ਰ ਦਾ ਮੰਨਿਆ ਗਿਆ ਰੱਬ ਦਾ ਨਾਂ, ਤੇ ਮਾਂ ਦੇ ਬੜੇ ਵੱਡੇ ਉੱਚੇ ਅਹੁਦੇ ਤੇ ਖੜਦੀ ਆ, ਮੇਰਾ ਪੁੱਤ ਆਹ ਬਣੇ, ਸਦਾ ਹੀ ਦੁਆਵਾਂ ਨਾਲ ਨੇ। ਹੁਣ ਇਹ ਕਰੀਏ ਗੱਲਾਂ ਬਾਤਾਂ ਆਪਾਂ ਤੇ ਨਾਲ ਨਾਲ ਲਈਏ ਡਿਟੇਲ। ਤੇ ਅੱਜ ਕਿੰਨੇ ਪਸ਼ੂ ਲੈਣ ਦੇ ਆਪਾਂ?
ਇਹ ਸੰਧੂ ਸਾਹਿਬ ਚਾਰ ਲਿਆਂਦੀਆਂ ਇਹ।
ਠੀਕ ਹੈ, ਚਾਰ।
ਹਾਂਜੀ
ਪਹਿਲੋਂ ਨਾ ਆਪਣਾ ਐਡਰੈਸ ਪਿੰਡ ਦਾ ਨੋਟ ਕਰ ਲਈਏ ਜੀ।
ਹਾਂਜੀ ਹਾਂਜੀ।
ਪਿੰਡ ਛੰਨਾ ਮਿਰਜ਼ਾ।
ਪਿੰਡ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਤੇ ਤਹਿਸੀਲ ਤੇ ਮੋਬਾਈਲ ਨੰਬਰ।
ਮਿਰਜ਼ਾ, ਹਾਂਜੀ। ਤਰਨ ਤਾਰਨ ਜੀ। ਪੱਟੀ ਜੀ। ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਇਕਤਾਲੀ।
ਹਾਂ, ਠੀਕ ਆ ਜੀ।
ਹਾਂਜੀ।
ਤੇ ਸ਼ੁਰੂਆਤ ਇਹ ਤੋਂ ਝੋਟੀ ਤੋਂ ਕਰੀਏ।
ਹਾਂਜੀ, ਇਹ
ਆਹ ਝੋਟੀ ਤੇ ਕਰ ਲਓ ਜੀ।
ਵਾਹ ਜੀ ਵਾਹ,
ਵੀਰ ਜੀ ਪਹਿਲਾ ਪਹਿਲਾ ਸੂਆ, ਛੇ ਦੰਦ ਮੂੰਹ,
ਛੇ ਦੰਦ ਜੀ।
ਵਾਹ ਜੀ ਵਾਹ।
ਹਾਂਜੀ ਹਾਂ
ਪਹਿਲਾ ਸੂਆ ਸਿੰਗੀ ਵੇਖੋ ਹੈ,
ਛੇ ਦੰਦ ਮੂੰਹ।
ਹਾਂਜੀ ਹਾਂਜੀ।
ਕੋਕੇ ਲਾਈ ਬੈਠੀ ਕਰਮਾਂ ਵਾਲੀ। ਵਾਹ ਜੀ ਵਾਹ, ਠੀਕ ਇਹਦੀ ਆ।
ਟੀਕੇ ਦੀ ਹੈ ਜੀ, ਟੀਕੇ ਦੀ ਆ। ਕਿੰਨਾ ਤੋਂ ਲਈ ਆ?
ਵਾਹ ਜੀ ਸੱਜਣੋ, ਵੇਖੋ ਕੁੰਡ ਅਰਬ,
ਆਹੋ ਹਾਂ, ਕਿੰਨਾ ਕਿੰਨਾ ਤੋਂ ਲਈ ਨਾ ਉਹਨਾਂ ਟੀਕੇ ਦੀ ਦੱਸੀ ਆ।
ਇੱਧਰ ਇੱਕ ਦੰਦ।
ਹਾਂ, ਤੇ ਮੂੰਹ ਵੀ ਛੇ ਦੰਦ।
ਹਾਂਜੀ, ਆਹ ਛੇ ਆਵੇ ਜੀ, ਇਹ ਨਹੀਂ ਕਿ ਇਹ।
ਹਾਂ, ਠੀਕ ਆ ਜੀ, ਓਕੇ ਆ।
ਇਹ ਨਹੀਂ ਅਗਲਾ ਕਹੋ ਮੈਂ ਤਾਂ ਕਰਦਾ ਦਾ।
ਤੇ ਸਮਾਂ ਕਿੰਨਾ ਰਹੇਗਾ ਸੂਣ ਦੇ ਵਿੱਚ ਨੋਟ ਕਰੀਏ?
ਬਾਜੀ ਦਸ ਕੁ ਦਿਨਾਂ ਦੇ ਘੇਰੇ ਜੋ ਤੁਹਾਨੂੰ ਦੱਸਿਆ ਏ।
ਹਫ਼ਤੇ ਤੋਂ ਦਸ ਦਿਨ ਮੰਨਿਓ ਜੀ।
ਦਸ ਦਿਨ ਵੀ ਖੜ ਸਕਦੀ ਆ, ਬਾਰਾਂ ਵੀ ਖੜ
ਆ
ਠੀਕ
ਸਕਦੀ ਆ।
ਆਹ ਦੋ ਦਿਨ ਵੱਧ ਵੀ ਲੈ ਸਕਦੇ ਸੰਧੂ ਸਾਹਿਬ।
ਆ ਲੇਵਾ ਲੈ
ਹਾਂ, ਜਿੰਨੇ ਵੀ ਬਣ ਜੂਗੀ ਚੰਗਾ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਵੇਖੋ ਬਹੁਤ।
ਜਾਂ ਖੋਲੋ ਜੀ।
ਬੋਲ ਜੀ, ਇਹ ਸੰਧੂ ਸਾਹਿਬ ਦੋ ਦਿਨ ਵੱਧ ਵੀ ਲੈ ਸਕਦੀ ਆ।
ਹਾਂ, ਲੈ ਸਕਦੀ ਆ।
ਹਾਂਜੀ, ਉਹ ਝੋਟੀ ਨਜ਼ਰ
ਲੋ ਜੀ,
ਕੱਦ ਵੇਖੋ
ਵਾਲੀ ਆ, ਟੀਕੇ ਦੀ ਝੋਟੀ ਆ। ਉਹਦਾ ਕਰ ਲੈ ਜੇ ਫੋਨ ਫਿਰ ਭਾ ਸੰਧੂ ਸਾਹਿਬ ਛੋਟੇ ਛੋਟੇ ਆ ਬਾਹ।
ਠੀਕ ਹੈ ਜੀ, ਠੀਕ ਆ। ਨਿੱਕੇ ਨਿੱਕੇ
ਹਾਂ, ਆ
ਓੜਦੀਆਂ ਜਾਣ
ਉੱਡਦੀਆਂ ਨੇ।
ਉੜਦੀਆਂ ਯਾਰ, ਛੋਟੇ ਛੋਟੇ
ਵਾਲੇ ਮੁੱਲ ਓੜਦੀਆਂ ਜਾਣ।
ਵਾਹ ਜੀ ਵਾਹ।
ਪਾਣੇ ਨਹੀਂ ਲੋਕਾਂ ਕੋ ਦੋ ਦੋ ਲੱਖ ਕਰਨਾ ਆਪਾਂ।
ਨਹੀਂ ਕਰਨਾ ਹੀ ਨਹੀਂ ਤੇ
ਹਾਂ
ਹਾਂ,
ਆਪਾਂ ਖਰੀਦਦਾਰੀ ਕਰਾਉਣੀ ਆ, ਵੇਚਣੀਆਂ ਏ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਝੋਟੀ ਦਾ ਥਣ ਵੇਖੋ ਵਿਰਲਾ ਤੇ ਕਿੱਡਾ ਸੋਹਣਾ।
ਹਾਂ, ਨਹੀਂ ਥਾਨ ਬੜਾ ਸੋਹਣਾ ਬਣੂਗਾ।
ਹਾਂਜੀ ਹਾਂਜੀ, ਦੇਵੇ ਹੀ ਖੁੱਲੇ ਦੀ।
ਸੀਲ ਬੜੀ ਸੰਧੂ ਸਾਹਿਬ।
ਅਜੇ ਸੂੰਦੀ ਨਹੀਂ ਦਸ ਪੰਦਰਾਂ ਦਿਨ।
ਨਹੀਂ ਸੁਣਦੀ, ਨਹੀਂ ਸੁਣਦੀ।
ਹੂੰ, ਤੇ ਬਣ ਜਾਣਾ ਨੇ, ਪੂਰੀ ਖੁੱਲ ਜਾਣਾ ਹੈ।
ਹਾਂਜੀ ਹਾਂਜੀ।
ਬੜੀ ਮਤਾ ਖੂਨ ਹੁੰਦੀ ਹੈ ਜੀ
ਹੂੰ,
ਇਹ ਸੀਲ ਇੱਥੇ ਇੱਧਰ ਲੈ
ਹਾਂ, ਅੱਛਾ, ਵਾਹ ਜੀ ਵਾਹ। ਕੋਈ ਨਹੀਂ, ਲਾਇਓ ਕਰਮ ਵਾਲੀ ਨੂੰ। ਜੈਟ ਬਲੈਕ ਹੀ ਆ ਜਾਂਦੀ ਕਾਲੀ ਜੀ, ਹਨਾ, ਮੋਰਾ ਜਾ
ਮੋਹਰਾ ਜੀ। ਹਾਂ,
ਪੂਰੀ ਸੋਹਣੀ ਆ, ਸ਼ਕੀਨੀ ਚ ਹੈ ਨਾ ਝੋਟੀ।
ਪੂਰੀ ਪੂਰੀ ਸੰਧੂ ਸਾਹਿਬ, ਸ਼ਕੀਨ ਆ ਫੁੱਲ ਏ।
ਹਾਂ,
ਸਿੰਘ ਰਿੰਗ ਵੇਖਾ।
ਹਾਂ, ਕੋਕਾ ਇਹਦੇ।
ਵਾਹ ਜੀ ਵਾਹ। ਕੋਕਾ ਪੀਸ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ। ਫਿਰ ਲੈ, ਹਾਂ,
ਜਮਾ ਹੀ ਕੋਕਾ ਪੀਸ ਹੈ ਨਾ।
ਐ ਨੀ ਪੀਸ
ਲੇਵੇ ਦੀ ਫਿਰ ਬੜੀ
ਚਲੋ
ਨਿਕਲਦੀ ਲੰਘਦੀ
ਸੋਹਣੀ ਖੁੱਲੀ ਆ।
ਤੇ ਗੱਲ ਕਰੀਏ ਕਿੰਨੇ ਦੀ ਦੇ ਦਈਏ ਫਿਕਸ ਹੀ?
ਹਾਂਜੀ, ਸਹੀ ਕਿਹੜੀ ਦੇਣੀ ਸੰਧੂ ਸਾਹਿਬ?
ਹਾਂ, ਫਿਕਸ ਇੱਕੋ ਰੇਟ ਹੀ ਕਰਨਾ ਆਪਾਂ, ਕੋਈ ਵੱਧ ਘੱਟ ਨਹੀਂ ਕਰਨਾ।
ਠੀਕ ਹੈ ਜੀ। ਹਾਂ ਠੀਕ ਸੰਧੂ ਸਾਹਿਬ, ਇਹ ਪਝੱਤਰ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਮੁੱਲ ਭਾਵੇਂ ਅੱਸੀ ਪਚਾਸੀ ਕਿਤੇ, ਪਝੱਤਰ ਦੀ ਤੁਹਾਡੇ ਵਾਸਤੇ ਕੋਈ ਵੀ ਲੈ।
ਹਾਂ, ਜਾਣ ਦੇ ਕੇ ਇੱਕੋ ਰੇਟ।
ਬਾਹਰ ਹੋਰ ਕਿਸੇ ਦੇ
ਠੀਕ ਆ ਜੀ, ਠੀਕ
ਹਾਂ,
ਚੈਨਲ ਚ ਹੁੰਦੀ ਭਾਵੇਂ
ਠੀਕ ਆ ਜੀ। ਲਓ ਜੀ, ਤੇ ਵੈੜ ਕਿੰਨਵਾਂ ਸੂਆ ਅੱਗੇ ਆ ਗਈ?
ਇਹ ਸੰਧੂ ਸਾਹਿਬ ਜੀਜੇ ਸੂਏ ਆ।
ਦੂਜੇ ਸੂਵੇ ਪਟਾਕੇ ਪਾਈ ਜਾਂਦੀ ਆ ਨਾ, ਅਜੇ ਸੁਣਦੀ ਨਹੀਂ ਆ ਹਨਾ, ਬਣ
ਹਾਂਜੀ ਹਾਂਜੀ ਹਾਂਜੀ। ਲੇਵਾ ਸੋਹਣਾ। ਨਹੀਂ ਜੀ ਨਹੀਂ, ਅਜੇ ਵੀ ਲੈ ਲੈ ਜਾਣਾ।
ਨਾ ਮਗਰ
ਜੂਗੀ। ਥਾਂ ਨਹੀਂ ਬੜਾ ਕੰਮ ਦਾ ਲੱਗਾ।
ਵੇਖੋ ਜੀ, ਆਹ ਵੇਖੋ ਲੇਵਾ, ਲੇਵਾ ਕਿੱਡਾ ਪੋਲਾ ਪਿਆ, ਵੇਖੋ ਥਣ ਕਿੱਡਾ ਵਿਰਲਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਸੀਲ ਠੰਡੀ।
ਖੁੱਲ ਗਏ, ਤੋਰਾ ਕਰਾਈਏ ਚੈੱਕ
ਖੋਲ।
ਹਾਂਜੀ, ਸੀਲ ਠੰਡੀ ਵੀ ਬੜੀ ਆ ਤੇ ਲੈ ਥਣ ਲੱਗਾ ਭਾਵੇਂ ਜੋ ਕਿਵੇਂ ਪੀੜੀਆਂ ਦੇ ਪਾਵੇ ਉਹਦੇ ਸੰਧੂ ਸਾਹਿਬ।
ਕਰਮਾਂ ਵਾਲੀ ਦਾ। ਹਾਂ ਹਾਂ, ਇੱਕੋ ਜਿਹਾ ਕੱਲਾ ਕੱਲਾ।
ਹਾਂਜੀ ਹਾਂਜੀ।
ਹਾਂ,
ਵਾਹ ਜੀ ਵਾਹ।
ਹਾਂ
ਸੱਜਣੋ ਕਰਾਓ ਆ, ਗਰਮੀ ਵਾਲੀ ਆ।
ਨਾ ਆ ਗਰਮੀ ਵਾਲੀ ਸੰਧੂ ਸਾਹਿਬ ਨੇ ਗਰਮੀ ਮਨਾਉਣੀ ਨਹੀਂ ਕਰਮ ਵਾਲੀ ਨੇ।
ਸੀਲ ਬੜੀ ਸੰਧੂ।
ਫਿਰ ਸੰਧੂ ਸਾਹਿਬ ਵੇਖੋ ਤੁਰਦੀ ਭਲਵਾਨਾਂ ਕੂ।
ਵਾਹ ਜੀ ਵਾਹ, ਭਲਵਾਨ ਹੀ ਆ ਦੇ ਹਨਾ।
ਹਾਂ ਹਾਂ, ਫਿਰ ਵੇਖੋ ਥਾਣ ਵਿਰਲਾ ਜੀ ਤੇ ਵੇਖੋ ਵੱਛੀ ਦਾ ਲੇਵਾ ਹੁਣੇ ਹੀ।
ਵਾਹ ਵਾਹ, ਪੂਰੀ ਬਣਤਰ ਆ।
ਅਜੇ ਵੱਛੀ ਨਹੀਂ ਸੂਣੀ, ਚਾਰ ਪੰਜ ਤੰਬੂ ਲਾ ਦੇਣੇ ਆ।
ਜਿੱਥੋਂ ਲਈ ਸੰਧੂ ਸਾਹਿਬ ਉਹਨੇ ਕਿਹਾ ਸੋਲਾਂ ਪੰਦਰਾਂ ਸੋਲਾਂ ਸਤਾਰਾਂ ਦਾ ਹੀ ਪਹਿਲਾਂ ਨੇ, ਹੁਣ ਦੂਜਾ ਸੂਆ ਸੂਣੀ ਆ।
ਲਾਇਓ ਮੋੜ ਲਿਓ। ਠੀਕ ਆ ਜੀ, ਦੂਜਾ ਸੂਆ ਸੋਹਣੀ ਆ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਭਰਿਆ ਪਲੂਣ ਨੇ।
ਹਾਂਜੀ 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 ਹੁਣ ਦੂਜਾ, ਹੁਣ ਜਵਾਨ ਵੈਸੇ ਹੋ ਗਈ ਆ।
ਠੀਕ ਆ ਜੀ, ਹੁਣ ਜਵਾਨ ਹੋ ਗਈ ਆ ਹਨਾ।
ਹਾਂਜੀ, ਹੋ ਗਈ ਹੋ ਗਈ ਹੈ ਜੀ। ਪਹਿਲਾਂ ਨੇ ਉਹਨਾਂ ਆਖਿਆ ਇਹਨਾਂ ਦਿੱਤਾ, ਵੇਖੋ ਥਾਂਲੇ ਵਾਲਾ ਦਿੰਦਾ ਹੀ ਪਿਆ ਆਪਾਂ ਨੂੰ।
ਨਹੀਂ, ਪੂਰਾ ਲੇਵਾ ਜਗਦਾ, ਪੂਰੀ ਮੈਣ ਮੈਣਾ ਕਮਾਲ ਦੀ।
ਹਾਂਜੀ ਹਾਂਜੀ ਹਾਂਜੀ,
ਇਹ ਪੰਜ ਚਾਰ ਦਿਨ ਲੈ ਜਾ
ਤੇ ਰੇਟ ਕਿੰਨਾ ਕਰ ਦਈਏ?
ਅਜੇ ਲੈ ਜਾਣੇ ਚਾਰ ਪੰਜ ਦਿਨ। ਇਹ ਸੰਧੂ ਸਾਹਿਬ ਕਿਹੜਾ ਦੇਣ ਵਾਲੀ ਕਰਕੇ ਨਾ
ਹਾਂ
ਫਿਕਸ
ਦੂਜਾ ਨਾ ਕਰੀਏ, ਇਹ ਇਹ ਸੰਤਾਲੀ ਦੀ ਦੇ ਦਈਏ।
ਠੀਕ ਆ ਜੀ, ਓਕੇ ਆ।
ਉੜਦੀਆਂ ਜਾਣੇ ਇੱਕੋ ਆਪਣਾ ਫਿਕਸ ਰੇਟ, ਇਹ ਨਹੀਂ ਵੀ।
ਹਾਂ ਹਾਂ, ਆਪਾਂ ਨਿੱਕਾ ਜਿਹਾ ਪਾ ਕਰਨਾ, ਕਿਹੜੀਆਂ ਉੜਦੀਆਂ ਯਾਰ, ਇਹ ਨਹੀਂ ਲੋਕਾਂ ਕੋਈ ਸੱਠ ਸੱਤਰ ਸੱਤਰ ਹਜ਼ਾਰ ਮੰਗਣਾ ਸੰਧੂ ਸਾਹਿਬ।
ਚਲੋ ਜੀ, ਜਰਸੀ ਆ ਗਈ ਅੱਗੇ।
ਹਾਂਜੀ
ਹਾਂਜੀ,
ਲੇਵਾ ਇਹਦਾ ਵੀ ਬੜੇ ਕਮਾਲ ਦਾ, ਜਰਸੀ ਵੀ ਵਿਖਾਈਏ ਤੋੜ ਕੇ ਹਨਾ।
ਹਾਂਜੀ, ਬਹੁਤ ਸੋਹਣਾ ਜੀ ਸੰਧੂ ਸਾਹਿਬ, ਵੇਖੋ ਆ
ਵਾਹ ਜੀ ਵਾਹ,
ਪੰਜਾਬ ਵਾਲੀ ਜਰਸੀ
ਜਿਹੜਾ ਆ ਜਿਹੜਾ ਲੇਵਾ ਹੀ ਪੋਲਾ ਹੋਵੇ ਪਿਆ, ਵੇਖੋ ਆ ਜਿਹੜਾ ਵਾਟੀ ਹੋਵੇ ਆ, ਵੇਖੋ ਥਾਣ।
ਵਾਹ ਜੀ ਵਾਹ, ਵਾਹ ਜੀ ਵਾਹ, ਖੁੱਲ ਗਈ।
ਹਾਂਜੀ ਹਾਂਜੀ ਹਾਂਜੀ, ਖੋਲ ਕੇ ਖੋਲ।
ਕੱਦ ਵੱਡਾ, ਪੰਜਾਬ ਵਾਲੀ ਹੈ ਨਾ।
ਪੂਰਾ ਪੂਰਾ ਇੱਧਰ
ਆਹ ਪੰਜਾਬ ਵਾਲੀ ਸੰਧੂ ਸਾਹਿਬ, ਇਹ ਛੋ ਇਹ ਜੁੱਜੀ ਨਹੀਂ, ਹਿਮਾਚਲ ਵਾਲੀ ਨਹੀਂ, ਪੰਜਾਬ ਵਾਲੀ ਆ।
ਮੈਂ ਬੋਦੀ
ਹਾਂ, ਬੋਦੀ
ਫਿਰ ਵੇਖੋ ਪਿਓਰ
ਹਾਂਜੀ
ਬੋਦੀ।
ਪਿਓਰ ਜਰਸੀ, ਇਹ ਨਹੀਂ ਕਹੀ ਐਵੇਂ ਆਖਦੇ ਨਾ ਲਾਲ ਰੰਗ ਤੇ ਜਰਸੀ ਆ।
ਨਹੀਂ ਨਹੀਂ ਨਹੀਂ, ਪਿਓਰ ਆ, ਬੋਦੀ ਵਾਲੀ ਵੀ, ਥਣ ਸਿੱਧਾ ਵੀ ਉਹੋ ਹੀ ਆ।
ਹਾਂ ਹਾਂ ਹਾਂਜੀ, ਫਿਰ ਲੇਵੇ ਦੀ ਵੇਖੋ ਕਿੱਡੀ ਸੋਹਣੀ ਪੋਲੀ ਪਈ ਆ, ਕੱਦ ਕਾਠ ਵਾਲੀ, ਇਹ ਨਹੀਂ ਨਿੱਕੋ ਹਾਂ, ਵੱਡੀ ਗਾਂ ਜੀ ਵੱਡੀ।
ਹੂੰ ਨਹੀਂ ਨਹੀਂ, ਕੱਦ ਪੂਰੀ ਬਣਨੀ ਵੱਡੀ ਵੈੜ ਆ। ਹੂੰ ਮੋੜ ਲਿਆਓ ਇੱਧਰ ਨੂੰ।
ਘੁੰਮਦੀ ਆਉਂਦੀ ਆ ਵਿੱਚ, ਹਫਤਾ ਦਸ ਦਿਨ ਖੁੱਲੇ
ਅਜੇ ਸੂਣਾ ਨਹੀਂ ਨੇ।
ਤਾਂ ਵੇਖੋ ਮੇਰੀ
ਡੁੱਲੇ।
ਨਹੀਂ, ਪੰਦਰਾਂ ਵੀ ਲੈ ਜਾਣੇ ਆ
ਪਿਓਰ ਪਿਓਰ ਜਰਸੀ ਆ, ਕਈ ਆਖਦੇ ਨੇ ਹਨਾ।
ਹਾਂਜੀ
ਸੱਜਣੋ, ਪੰਦਰਾਂ ਦਿਨ ਖੁੱਲੇ ਡੁੱਲੇ ਖੜਨੇ ਆ, ਦਸ ਨਹੀਂ ਪੰਦਰਾਂ ਹੀ ਲੈ ਜਾਣੇ ਆ ਤੇ ਬਣੂ ਪੂਰੀ ਪਟਾਕੇ ਪਾ ਜਾਊਗੀ।
ਲੈ ਜਾਣੀ ਲੈ। ਹਾਂਜੀ ਹਾਂਜੀ,
ਵੱਡੀ ਵੈੜ ਆ, ਤੁਸੀਂ ਵੇਖਦੇ ਜੇ ਪੂਰੀ ਵੱਡੀ ਸਿਰਾ।
ਪੰਜਾਬ ਵਾਲੀ ਵੱਡੀ ਆ।
ਹਾਂ, ਪੰਜਾਬ ਵਾਲੀ ਵੱਡੀ ਆ।
ਹਾਂ, ਇਹ ਨਹੀਂ ਜੁੱਜੀ ਆ।
ਹੂੰ ਤੇ ਇਹ ਫਿਕਸ
ਕਿਹੜੀ ਦੇਣੀ ਸੰਧੂ ਸਾਹਿਬ?
ਹਾਂ
ਇਹ ਸੰਧੂ ਸਾਹਿਬ ਕਿਹੜੀ ਦੇਣੀ ਐਂਡ ਹੋਏ ਦਾ ਮੁੱਲ ਭਾਵੇਂ ਸੱਤਰ ਕੁਛ ਕੀਤੀ ਜਾਈਏ, ਤੇ ਕਿਹੜੀ ਇਹ ਸੰਤਾਲੀ ਜੇ ਚਾਲੀ ਦਾ ਪੰਜਾਹ ਸੱਠ ਸਤਵੰਜਾ ਹਜ਼ਾਰ ਦੀ ਦੇ ਦਾਂ।
ਸਤਵੰਜਾ ਦੀ,
ਹਾਂਜੀ
ਹਾਂ, ਫੁੱਲ ਕਿਹੜੀ ਇਹਦੋਂ ਨਹੀਂ ਘੱਟ ਹੋਣੀ।
ਸਤਵੰਜਾ ਤੋਂ ਘੱਟ ਨਹੀਂ ਹੋਣੀ।
ਫਿਕਸ
ਹਾਂਜੀ ਹਾਂਜੀ,
ਠੀਕ ਹੈ।
ਰੇਟ ਸ਼ਾਹ ਜੀ, ਐਵੇਂ ਨਹੀਂ ਮੰਗਣ ਦਾ ਜੋ ਕੋਈ ਮੰਗੀ ਜਾਵੇ, ਪਰ ਜਿਹੜੀ ਦੇਣੀ ਆ।
ਮੰਗਲ ਕੋ ਸੱਤਰ ਪਝੱਤਰ ਕਹੀਏ ਫਾਇਦਾ ਕੋਈ ਨਹੀਂ, ਕਿਹੜੀ ਦੇਣੀ ਐਂਡ।
ਆ ਸਤਵੰਜਾ ਦੀ ਸੱਜਣੋ ਹੋਣੀ, ਹਾਂ ਤੇ ਨਾ ਹੀ।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ ਨਾ
ਹਾਂਜੀ
ਹਾਂ ਠੀਕ ਆ। ਇੱਕ ਆ ਆ ਗਈ ਕ੍ਰੋਸ ਗਰਲੈਂਡੋ ਜੀ ਚ।
ਹਾਂਜੀ, ਅਸ ਫੇਰ ਤੇ ਵਕਾਏ ਨਾ ਕਿ
ਵਾਹ
ਮਹਿੰਗੀ ਸੀਲ ਸ਼ਾਹ ਜੀ,
ਦੇਖੋ ਸੀਲ ਠੰਡੀ ਵਿੱਚ ਥਾਂ ਲਗਾ, ਪੀੜੀਆਂ ਤੇ ਪਾਵੇ,
ਵਾਹ ਜੀ ਵਾਹ, ਵਾਹ ਵਾਹ ਵਾਹ, ਥਾਣੀ ਬੜਾ ਕੰਮ ਦਾ ਲੱਗਾ ਸੱਜਣੋ,
ਅਗਲਾ ਆਂਦਾ ਵੀ ਇਹ ਚ ਗਰਮ ਹੋਵੇ,
ਪੀੜੀਆਂ ਤੇ ਪਾਵੇ ਸੰਧੂ ਸਾਹਿਬ। ਤੇ ਫਿਰ ਇੱਧਰ ਦੇਖੋ, ਇਹ ਨਹੀਂ ਵੇਨੇ
ਕਿਆ ਬਾਤ ਆ।
ਬਰੀਕੀਆਂ
ਕਹੀ ਹੈਗਾ, ਇੱਧਰ ਭਾਵੇਂ ਜੱਫੀਆਂ ਪਾਈ ਜਾਓ।
ਅੱਛਾ, ਵਾਹ ਜੀ ਵਾਹ, ਹਾਂ ਮਾ ਵੀ ਗਾ, ਹਾਂ ਮਾ ਗਾ, ਹਾਂ ਮਾ ਕਰਦੀ ਆ।
ਹਾਂ, ਵੇਖੋ ਵੇਖੋ ਥਾਂ ਲੱਗਾ। ਹਾਂਜੀ ਹਾਂਜੀ ਹਾਂਜੀ,
ਹਾਂਜੀ
ਵਾਹ ਜੀ ਵਾਹ ਸੱਜਣੋ।
ਇਹ ਕਿਤੇ ਘਰੇ ਰੱਖਣੀ ਸੋਨਾ ਟੂੰ ਏ।
ਹਾਂ, ਕਿਹੜੀ ਆਉਂਦਾ ਸੋਹਣਾ ਨਾ, ਜਿਵੇਂ ਨਿੱਕਾ ਜਿਹਾ ਬੁੱਕਲ ਚ ਪਾ ਕੇ ਰੱਖੀਦਾ, ਛੱਲਾ ਪਾ ਕੇ ਰੱਖੀਦਾ, ਇਹ ਉਹ ਚੀਜ਼ ਆ।
ਆ ਲੋਹਾ ਨੂੰ ਪਤਾ ਸੰਧੂ ਸਾਹਿਬ ਕਿੰਨਾ ਹੁੰਦਾ ਏ, ਤੇ ਹਾਂ ਤੇ ਕਿਹੜਾ ਸੋਨਾ ਕਿੰਨਾ ਕੁ ਹੁੰਦਾ ਏ।
ਹਾਂ,
ਇਹ ਚੀਜ਼ ਵੇਖੋ ਲੇਵਾ ਵਿਰਲਾ ਥਾਂ।
ਕਿਹੜੀ ਆਉਂਦਾ ਸੋਹਣਾ ਏ।
ਹਾਂ, ਤੁਰਿਆ ਹੁਣੇ ਨਹੀਂ ਵੱਛੀ ਨੂੰ ਜਾਂਦਾ, ਇਹ ਵੱਛੀ ਚਾਰ ਪੰਜ ਦਿਨ ਨਹੀਂ ਸੂਣੀ।
ਹਾਂ ਚਾਰ ਪੰਜ
ਨਹੀਂ ਸੁਣਦੀ, ਇਹਦੇ ਪਟਾਕੇ ਪਾਜੂ। ਥਾਣੀ ਬੜਾ ਕੰਮ ਦਾ ਲੱਗਾ ਨਾ ਨੋਕ ਵਾਲਾ।
ਹਾਂਜੀ ਹਾਂਜੀ, ਪੀੜੀਆਂ ਤੇ ਪਾਵੇ ਸੰਧੂ ਸਾਹਿਬ, ਵਿਰਲਾ ਵੇਖੋ।
ਵਿਰਲਾ ਤੇ ਵੱਛੀ ਪੂਰੀ ਮੈਂ ਨਾ ਚਮਕ ਦਮਕ ਵਾਲੀ ਆ।
ਹਾਂ, ਵੱਛੀ ਸੰਧੂ ਸਾਹਿਬ ਅਜੇ ਸੂਣੀ ਨਹੀਂ ਚਾਰ ਪੰਜ ਦਿਨ ਤੇ ਤੰਬੂ ਲਾਈ ਫਿਰਦੇ ਹੁਣੇ ਹੀ, ਤੁਰਿਆ ਨਹੀਂ ਜਾਂਦਾ ਵੇਖੋ।
ਹਾਂ, ਕਿੱਥੋਂ ਕੱਢ ਕੇ ਲੈ ਜਾ ਕੀ ਮਾਲ ਆ?
ਇਹ ਸੱਤ ਸੱਤ ਕਿਲੋ
ਸੰਧੂ ਸਾਹਿਬ ਤੈਨੂੰ ਪਤਾ ਹੀ ਹੈ, ਤੁਰੇ ਫਿਰਦੇ ਪਤਾ ਕਿਤੇ ਨਾ ਕਿਤੇ ਜ਼ਿਮੀਂਦਾਰਾਂ ਦਾ ਵੱਜ ਹੀ ਜਾਂਦਾ ਹੈ।
ਸੱਤ
ਅੱਛਾ ਅੱਛਾ,
ਆ ਭਾਵੇਂ ਭਰਾਵਾਂ ਤੋਂ ਹੈ।
ਕਿਲੋ ਦੀਆਂ ਦੇਣਾ, ਸਾਰੀ ਦਿਹਾੜੀ ਲਗੇ ਫਿਰੀਦਾ ਤੁਹਾਨੂੰ
ਤੇ ਕਿ ਹਾਂ ਕਿੰਨੇ ਦੀ ਦੇ ਦਈਏ?
ਹਾਂ, ਕਿਹੜੀ ਸੰਧੂ ਸਾਹਿਬ ਮੁੱਲ ਨਾ ਭਾਵੇਂ ਪੈਂਹਠ ਸੱਤਰ ਕੀਤੀ ਜਾਈਏ, ਕਿਹੜੀ ਦੇਣੀ ਹੈ ਸੰਤਾਲੀ ਹਜ਼ਾਰ ਦੀ ਐਂਡ ਦੇ ਦਾਂ
ਹਾਂ, ਵਾਹ ਜੀ ਵਾਹ,
ਫਿਕਸ ਰੇਟ ਆਪਣੇ ਨਹੀਂ ਵੀ ਜੋ ਕੋਈ ਮੰਗੀ ਜਾਣੇ ਆ।
ਆਪਾਂ। ਸੰਧੂ ਸਾਹਿਬ ਮੁੱਲ ਉਹ ਕਰਨਾ ਕਿਹੜਾ ਜਾਂਦੀਆਂ ਨਿੱਕੇ ਨਿੱਕੇ ਉੱਡਦੀਆਂ ਜਾਣ।
ਜੇ ਵੇਚਣ ਵਾਲਾ ਬੰਦਾ
ਵਾਹ।
ਹਾਂ, ਕਿਹੜਾ ਜਾਂਦਾ ਵੀ ਜਾ ਕੇ
ਵੀ ਭੈਣ ਭਰਾ ਕੋਈ ਵੇਚ ਲੈ ਸੌਖਾ ਆ।
ਠੀਕ।
ਵੇਚ ਲੈ, ਕੋਈ ਦੋ ਰੁਪਏ ਉਹ ਵੀ ਲਵੇ।
ਲਓ ਭਈ ਸੱਜਣੋ, ਸੰਤਾਲੀ ਹਜ਼ਾਰ ਦੀ ਫਿਕਸ ਮਿਲ ਜੂਗੀ
ਹਾਂਜੀ
ਦਾ ਵੱਖੀ ਦਾ ਲਿਓ।
ਤੇ ਵਹਿੜ ਚੰਗੀ ਆ, ਪੂਰੀ ਠੰਡੀ ਸੀਲ ਆ, ਹਨਾ ਜੀ?
ਹਾਂਜੀ ਹਾਂਜੀ ਵੇਖੋ ਥਣ, ਵੇਖੋ ਸੰਧੂ ਸਾਹਿਬ ਕਿ ਪੀੜੀਆਂ ਪਾਵੇ ਵਿਰਲਾਂ ਜੇ ਭਾਵੇਂ ਚੁੱਪਕਾ ਪਏ, ਇਹ ਨਹੀਂ ਲੱਤਾਂ ਮਾਰਨ ਵਾਲੀ ਆ,
ਹਾਂ, ਵਾਹ ਜੀ ਵਾਹ।
ਮਾਲਕਾਂ ਨੇ ਆਖਿਆ ਚੌਦਾਂ ਪੰਦਰਾਂ ਕਿਲੋ ਇਹਨੇ ਵੀ ਦੁੱਧ ਪਹਿਲਾਂ ਨੇ ਚਵਾਇਆ,
ਇਹ ਘਰੇ ਰੱਖਣ ਵਾਲੀ ਸੋਨਾ ਏ।
ਠੀਕ ਹੈ।
ਇੱਥੇ ਦੂਜੇ ਸੂਏ ਸੂਈ ਹੈ
ਤੇ ਹੋਰ ਪਸ਼ੂ ਆ ਜਿਨ੍ਹਾਂ ਦੀ ਸਾਰੀ ਡਿਟੇਲ ਲੈ ਕੇ ਸਾਂਝੀ ਕੀਤੀ ਆ,
ਮੋਟਰਸਾਈਕਲ
ਮੋਟਰਸਾਈਕਲ।
ਇਹ ਆਪਣੀ ਖਰੀਦਦਾਰੀ ਕਰਿਓ। ਇੱਕ ਮੋਟਰਸਾਈਕਲ ਆ, ਉਹਦੀ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਕਰਦੇ ਆ ਸਾਂਝੀ। ਲਓ ਜੀ, ਆਹ ਸੀ ਡੀ ਸੌ ਮੋਟਰਸਾਈਕਲ ਸੱਜਣੋ, ਠੀਕ ਹੈ ਜੀ। ਤੇ ਕਿੰਨਾ ਮਾਡਲ ਆ ਗਿਆ?
ਇਹ ਵੀਰ ਜੀ ਅਠਾਰਾਂ ਮਾਡਲ ਏ।
ਅਠਾਰਾਂ ਮਾਡਲ ਆ ਤੇ ਆਪਣੇ ਨਾਂ ਹੈ,
ਹਾਂਜੀ, ਇਹ ਆਪਣੀ ਸਮਝੋ ਆਪਣਾ ਆਧਾਰ ਕਾਰਡ ਸਾਰਾ ਕੁਝ ਦਵਾਂਗੇ, ਅਗਲਾ ਆਪਦਾ ਨਾਂ ਕਰਵਾ ਲੇ।
ਸਾਰਾ ਕੁਝ ਐ ਕਾਗਜ਼ ਪੱਤਰ।
ਇਹ ਪਿਛਲੇ ਦੇ ਨਾਂ ਹੈ।
ਹਾਂਜੀ, ਪੀਲੇ ਆਧਾਰ
ਹਾਂ, ਪੀਲੇ ਨਾ ਕਾਗਜ਼
ਹਾਂ,
ਕਾਰਡ ਦੀ ਫੋਟੋ ਕਾਪੀ ਸਾਰੇ।
ਪੱਤਰ ਪੂਰਾ ਦਵਾਂਗੇ।
ਆ ਦੂਜੇ ਨੰਬਰ ਤੇ ਆਇਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੀਹ ਆਇਆ
ਹੂੰ, ਤੇ ਸਾਰਾ ਓਕੇ ਆ ਨਾ, ਕਲੀਅਰ?
ਹਾਂ, ਓਕੇ ਵੀਰ, ਕਾਗਜ਼ ਪੱਤਰ ਲੈ ਕੇ ਵੇਖ ਕੇ ਜਾਣਾ, ਲੈ ਕੇ ਜਾਣਾ।
ਸਾਰਾ ਸਲਫ ਸਟਾਰਟ।
ਹਾਂ, ਵਾਹ ਜੀ ਵਾਹ।
ਸਲਫ ਸਲਫ ਸਟਾਰਟ।
ਇਹ ਇੱਕ ਮਿੰਟ 'ਚ ਹੀ
ਮੈਂ ਨਾ ਇੱਕ ਉਸੇ ਵੇਲੇ
ਹਾਂ ਹਾਂ,
ਟੱਲੀ ਵੱਜ ਗਈ ਆ,
ਮੈਂ ਨਾ।
ਮੈਂ ਨਾ ਸਲਫ ਸਟਾਰਟ ਹੈ ਜੀ।
ਸਲਫ ਸਟਾਰਟ ਆ।
ਹਾਂਜੀ,
ਤੁਹਾਨੂੰ ਪਤਾ ਨਵਾਂ ਅੱਜ ਲੈਣਾ
ਲਓ ਵੀ ਸੱਜਣੋ, ਹਾਂ
ਲਾਈਵ ਲਾਈਵ ਵੀ ਲੱਗੇ ਆ।
ਹੋਵੇ ਕਿੰਨੇ ਦਾ, ਨਵੇਂ ਵਰਗਾ ਏ।
ਹਾਂ, ਲਾਈ ਤੇ
ਹਾਂ, ਨਵੇਂ
ਪੈ
ਪੂਰੀ ਟਾਇਰ ਵੀ ਚੰਗੇ ਆ ਨਾ ਸਾਰੇ।
ਚਮਕੋ। ਹਾਂ, ਇਹ ਟਾਇਰ ਵੀ ਚੰਗੇ, ਨਵਾਂ ਪਿਆ ਉਵੇਂ। ਇਹ ਇਹ ਨਹੀਂ।
ਹਾਂ, ਤੇ ਆਵਾਜ਼ ਵੀ ਚੰਗੀ ਮੋਟਰਸਾਈਕਲ ਦੀ।
ਹਾਂ, ਵਧੀਆ ਜੀ, ਵਧੀਆ ਵੀਰ।
ਠੀਕ ਆ ਜੀ। ਹਾਂ, ਤੇ ਇਹਦੀ ਕਿੰਨੀ ਕਾ ਆਪਣਾ ਕੀਮਤ ਆ?
ਇਹ
ਸੰਧੂ ਸਾਹਿਬ ਭਾਵੇਂ ਮੁੱਲ ਭਾਵੇਂ ਪੰਜਾਹ ਕੁਛ ਕੀਤੀ ਹੈ, ਕਿਹੜੀ ਦੇਣਾ ਏ ਤਰਤਾਲੀ ਹਜ਼ਾਰ ਦਾ ਦੇ ਦਾਂਗੇ ਆਪਾਂ।
ਹਾਂ, ਤਰਤਾਲੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਦੇ ਦਾਂਗੇ ਐਂਡਾ
ਠੀਕ ਹੈ।
ਇਹ ਤੀਹ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਅਠਾਰਾਂ ਨੂੰ ਆਪਣਾ ਨਿਕਲਿਆ ਸੀ।
ਨਿਕਲਿਆ।
ਅੱਛਾ, ਦੋ ਹਜ਼ਾਰ ਅਠਾਰਾਂ ਮਾਡਲ ਆ।
ਹਾਂਜੀ।
ਲਓ ਜੀ ਸੱਜਣੋ, ਆਪਣੀ ਖਰੀਦਦਾਰੀ ਕਰ ਲਓ ਜੇ ਕਿਸੇ ਨੂੰ ਮਨ ਨੂੰ ਲੱਗੇ।
ਹਾਂਜੀ ਹਾਂਜੀ ਹਾਂਜੀ
ਸਤਿ ਸ੍ਰੀ ਅਕਾਲ ਜੀ।
ਬੰਦ ਕਰਕੇ ਫਿਰ।